ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਭਜਨ ਸਿੰਘ, ਤੁਸੀਂ ਦੇਖ ਰਹੇ ਹੋ Punjab citizen news. ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਖਹਿਰਾ ਬੇਟ, ਹਲਕਾ ਗਿੱਲ ਦੇ ਵਿੱਚ, ਜਿੱਥੇ ਕਿ ਆਮ ਆਦਮੀ ਪਾਰਟੀ ਜੀਵਨ ਸਿੰਘ ਸੰਗੋਵਾਲ ਦੇ ਵੱਲੋਂ ਬਹੁਤ ਜ਼ਿਆਦਾ ਕੰਮ ਕਰਵਾਏ ਜਾ ਰਹੇ ਨੇ। ਅੱਜ ਸਾਡੇ ਨਾਲ ਨੇ ਪੰਚਾਇਤ ਸਾਰੀ ਇਕੱਠੀ ਹੋਈ ਆ, ਜਿਹੜੀ ਕਿ 17 ਸਾਲਾਂ ਤੋਂ ਕੋਈ ਕਬਜ਼ਾ ਨਹੀਂ ਛਡਾ ਸਕਿਆ। ਅੱਜ ਆਮ ਆਦਮੀ ਪਾਰਟੀ ਨੇ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਨੇ ਅੱਜ ਮਸ਼ੀਨ ਭੇਜੀ, ਜਿੱਥੇ ਕਿ ਨਿਸ਼ਾਨਦੇਹੀ ਕਰਵਾ ਕੇ ਜਿਹੜੀ ਕਿ 17 ਸਾਲਾਂ ਤੋਂ ਕਬਜ਼ਾ ਸੀ ਉਹ ਛੁਡਵਾ ਕੇ ਸਫਾਈ ਕਰਵਾਈ ਹੈ। ਆਓ ਆਪਾਂ ਗੱਲ ਕਰਦੇ ਹਾਂ ਸਰਪੰਚ ਸੇਵਾ ਸਿੰਘ ਦੇ ਨਾਲ। ਇਹ ਨੇ ਸਰਦਾਰ ਸੇਵਾ ਸਿੰਘ ਸਰਪੰਚ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅੱਜ ਸਫਾਈ ਕਰਵਾ ਰਹੇ ਹੋ?
ਅੱਜ ਇਹ ਸਫਾਈ ਕਰਾਈ, ਇੱਕ ਤਾਂ ਪਹਿਲਾਂ ਅਸੀਂ ਛੱਪੜ ਦੀ ਸਫਾਈ ਕਰਾਈ ਆ, ਉਸ ਤੋਂ ਬਾਅਦ ਅਸੀਂ ਇੱਥੇ ਪਿੰਡ ਦਾ ਹੋਰ ਵੀ ਸਫਾਈ ਕਰਾਈ ਆ। ਇੱਥੇ ਸਾਡੇ ਗਿੱਲ ਹਲਕੇ ਦੇ MLA ਜੀਵਨ ਸਿੰਘ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ ਵਾ, ਮਸ਼ੀਨ ਵੀ ਭੇਜੀ ਆ, ਇੱਥੇ ਅਸੀਂ ਸਫਾਈ ਕਰ ਰਹੇ ਹਾਂ। MLA ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਇੱਥੇ 50 ਸਾਲ ਦਾ ਕਬਜ਼ਾ ਸੀ ਲੋਕਾਂ ਦਾ, ਜਿਹੜਾ ਅਸੀਂ ਅੱਜ ਛੁਡਵਾਇਆ ਵਾ। ਇੱਥੇ ਨਿਸ਼ਾਨਦੇਹੀ ਵੀ ਕਰਾਈ ਹੈ, ਪਹਿਲਾਂ ਸਾਰਾ ਕੰਮ ਹੋਇਆ। MLA ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਗਿੱਲ ਹਲਕੇ ਦਾ, ਔਰ BDO ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਅੱਜ ਤੁਸੀਂ ਨਾਲ ਛੱਪੜ ਵੀ ਸਫਾਈ ਕਰਵਾ ਰਹੇ ਸੀ?
ਹਾਂਜੀ, ਛੱਪੜ ਦੀ ਵੀ ਨਾਲ ਸਫਾਈ ਕੀਤੀ ਹੈ ਜੀ। ਛੱਪੜ ਦਾ ਬਹੁਤ ਵਧੀਆ ਬਣਾਵਾਂਗੇ, ਸਮਾਰਟ ਬਣਾਵਾਂਗੇ।
ਠੀਕ ਹੈ।
ਹਾਂਜੀ।
ਤੇ ਆਮ ਆਦਮੀ ਪਾਰਟੀ ਦਾ ਤੁਸੀਂ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕੰਮ ਕਰਵਾਏ ਜਾ ਰਹੇ ਨੇ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਵਾਏ ਜਾ ਰਹੇ ਨੇ, ਤੁਸੀਂ ਖੁਸ਼ ਹੋ?
ਹਾਂ, ਖੁਸ਼ ਹਾਂ ਜੀ, ਕਿ ਮੁੱਖ ਮੰਤਰੀ ਵੱਲੋਂ ਬਹੁਤ ਖੁਸ਼ ਹਾਂ ਜੀ, ਭਗਵੰਤ ਸਿੰਘ ਮਾਨ ਤੋਂ ਬਹੁਤ ਖੁਸ਼ ਹਾਂ ਜੀ ਅਸੀਂ, ਬਹੁਤ ਕੰਮ ਹੋ ਰਿਹਾ ਜੀ।
ਅੱਜ ਸਫਾਈ ਕੀਤੀ ਹੈ ਤੇ ਇੱਥੇ ਤੁਸੀਂ ਕੀ ਬਣਾਉਣਾ ਹੁਣ ਚਾਹੁੰਦੇ ਹੋ?
ਹੁਣ ਤਾਂ ਜੀ ਇੱਕ ਅਸੀਂ ਪੈਲਸ ਬਣਾ ਰਹੇ ਹਾਂ ਇੱਥੇ, ਇੱਕ ਹੋਰ ਅਸੀਂ ਪਾਰਕ ਬਣਾਵਾਂਗੇ, ਇੱਕ ਇੱਥੇ ਮਨਜ਼ੂਰ ਕਰਾ ਕੇ ਨਾ ਡੰਗਰਾਂ ਦਾ ਹਸਪਤਾਲ ਆ, ਉਹ ਮਨਜ਼ੂਰ ਹੋਇਆ, ਉਹ ਵੀ ਬਣਾਵਾਂਗੇ। ਹੋਰ ਇੱਥੇ ਪਾਰਕ ਬੂਟੇ ਬਾਟੇ ਲਾ ਕੇ ਝੂਲੇ ਝਾਲੇ ਲਾਵਾਂਗੇ, ਜਵਾਕਾਂ ਦੇ ਬੱਚਿਆਂ ਦੇ ਖੇਡਣ ਖੂਡਣ ਲਈ ਬਹੁਤ ਵਧੀਆ ਬਣਾਵਾਂਗੇ। ਇੱਥੇ ਜਿਹੜੇ ਨਜਾਇਜ਼ ਕਬਜ਼ੇ ਉਹ ਅਸੀਂ ਛੁਡਾ ਲਏ ਅੱਜ। ਇਹਦਾ ਕਰਕੇ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ, ਸਾਡੇ ਨਾਲ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਆ MLA Sangowal ਸਾਹਿਬ ਗਿੱਲ ਹਲਕੇ ਦੇ, ਬਹੁਤ ਜ਼ਿਆਦਾ ਸਾਡਾ ਸਾਥ ਦੇ ਰਹੇ ਆ।
ਸਰਜੀਤ ਸਿੰਘ ਮੈਂਬਰ ਪੰਚਾਇਤ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਅੱਗੇ ਪੰਚਾਇਤਾਂ ਬਹੁਤ ਬਣਦੀਆਂ ਨੇ, 60-70 ਸਾਲ ਤੋਂ ਪੰਚਾਇਤਾਂ ਪਿੰਡ ਦੇ ਵਿੱਚ ਬਣਦੀਆਂ ਆਈਆਂ, ਕਿਸੇ ਨੇ ਪਿੰਡ ਵੱਲ ਕੋਈ ਧਿਆਨ ਨਹੀਂ ਦਿੱਤਾ ਇਹਦੇ ਬਾਰੇ। ਇਹ ਕੁਝ ਪਿੰਡ ਦੀਆਂ ਜ਼ਮੀਨਾਂ ਪਈਆਂ ਸੀ ਜਿਹੜੀਆਂ ਲੋਕਾਂ ਨੇ ਪਹਿਲਾਂ ਤੋਂ ਹੀ ਲੈ ਕੇ ਦੱਬ ਰੱਖੀਆਂ ਸੀ ਔਰ ਪਿੰਡ ਦੇ ਆਪ ਦੇ ਕੰਮਾਂ ਧੰਦਿਆਂ 'ਚ ਉਹਨਾਂ ਨੂੰ ਕੋਈ ਧਿਆਨ ਨਹੀਂ। ਹੁਣ ਸੂਝਵਾਨ ਇੱਕ ਪੰਚਾਇਤ ਬਣੀ ਆ, ਉਹਦੇ ਕਰਕੇ ਅਸੀਂ ਸਾਰਾ ਇਹ ਪਿੰਡ ਦਾ ਜੋ ਵਧੀਆ ਕੰਮ ਕਰਾਂਗੇ। ਪਿੰਡ ਦਾ ਕੰਮ ਕਰ ਰਹੇ ਹਾਂ, ਅੱਜ ਅਸੀਂ ਸਫਾਈ ਕਰਾ ਰਹੇ ਹਾਂ। ਇੱਥੇ ਪੈਲਸ ਵਗੈਰਾ ਜੋ ਬੱਚਿਆਂ ਨੂੰ ਖੇਡਣ ਨੂੰ ਝੂਲੇ ਵਗੈਰਾ ਲਾਵਾਂਗੇ, ਅਸੀਂ ਦਰਖਤ ਵਗੈਰਾ ਲਾਵਾਂਗੇ, ਪਿੰਡ ਨੂੰ ਬੜਾ ਸਾਫ਼ ਸੁਥਰਾ ਬਣਾਵਾਂਗੇ।
ਕਿਉਂਕਿ ਇਹ ਪਿੰਡ ਦੇ ਵਿੱਚ ਅੱਜ ਤੱਕ ਗ੍ਰਾਂਟਾਂ ਵੀ ਬਹੁਤ ਜ਼ਿਆਦਾ ਆ ਚੁੱਕੀਆਂ ਨੇ, ਪੈਸਾ ਵੀ ਬਹੁਤ ਜ਼ਿਆਦਾ ਆ ਚੁੱਕਿਆ, ਪਰ ਜਿੰਨਾ ਪੈਸਾ ਆ ਚੁੱਕਿਆ ਹੈ ਓਨਾ ਇੱਥੇ ਸਹੀ ਤਰੀਕੇ ਨਾਲ ਲੱਗਿਆ ਨਹੀਂ। ਅਸੀਂ ਇਕੱਲਾ ਇਕੱਲਾ ਰੁਪਈਆ ਜੋ ਆਊਗਾ ਅਸੀਂ ਪਿੰਡ ਦੇ ਵਿਕਾਸ ਲਈ ਲਾਵਾਂਗੇ, ਅਸੀਂ ਆਪਦੀਆਂ ਜੇਬਾਂ ਦੇ ਵਿੱਚ ਨਹੀਂ ਜਾਣ ਦਿੰਦੇ। ਪਹਿਲਾਂ ਇੱਧਰ ਉੱਧਰ ਬੜਾ ਪੈਸਾ ਚਲਾ ਗਿਆ, ਅਸੀਂ ਆਪਣੇ ਕੋਲੋਂ ਵੀ ਪੈਸਾ ਖਰਚ ਕਰਕੇ ਪਿੰਡ ਦਾ ਤਾਂ ਅਸੀਂ ਪੈਸਾ ਇੱਕ ਇੱਕ ਰੁਪਈਆ ਵੀ ਨਹੀਂ ਖਾਣਾ। ਜੋ ਸਰਕਾਰੋਂ ਗ੍ਰਾਂਟ ਆਊਗੀ ਉਹ ਬਿਲਕੁਲ ਸਾਰੀ ਇਕੱਲਾ ਇਕੱਲਾ ਪੈਸਾ ਪਿੰਡ ਦੇ ਵਿੱਚ ਲੱਗੂਗਾ ਔਰ ਅਸੀਂ ਜਿਹੜਾ ਆਪਣਾ ਖਰਚਾ ਆ ਉਹ ਆਪਣੇ ਤੋਂ ਹੀ ਚਲਾਵਾਂਗੇ। ਜਾਣ ਆਉਣ ਦਾ ਖਰਚਾ ਅਸੀਂ ਪਿੰਡ ਤੋਂ ਨਹੀਂ ਵਸੂਲ ਕਰਾਂਗੇ। ਇਸ ਕਰਕੇ ਕਿਉਂਕਿ ਸਾਰੇ ਨਗਰ ਦੇ ਵਿੱਚ ਬਹੁਤ ਵਧੀਆ ਪਿੰਡ ਨਗਰ ਵੀ ਸਾਨੂੰ ਉਹਨੇ ਪੰਚਾਇਤ ਚੁਣੀ ਆ, ਬਹੁਤ ਸੂਝਵਾਨ ਪਿੰਡ ਨੇ ਅਤੇ ਕਈ ਲੋਕ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੇ ਪਹਿਲਾਂ ਇਹਦੇ ਵਿੱਚ ਬਹੁਤ ਘਪਲੇਬਾਜ਼ੀ ਵੀ ਹੋਈ ਆ ਪਿੰਡ ਦੇ ਵਿੱਚ, ਕਈ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ। ਜੇ ਪੂਰਾ ਪੈਸਾ ਲੱਗ ਜਾਂਦਾ ਸਾਡਾ ਪਿੰਡ ਤਾਂ ਸਾਰਾ ਬਹੁਤ ਸੋਹਣਾ ਚਮਕ ਜਾਣਾ ਸੀ। ਜਿੰਨਾ ਰੁਪਈਆ ਆ ਚੁੱਕਿਆ ਪਹਿਲਾਂ, ਜਦੋਂ ਦੀ ਪੰਚਾਇਤ ਬਣੀ ਹੈ ਉਦੋਂ ਦਾ ਪੈਸਾ ਆਉਣ ਲੱਗਿਆ, ਪਰ ਸਾਨੂੰ ਨਹੀਂ ਪਤਾ ਲੱਗਿਆ ਵੀ ਪੈਸਾ ਗਿਆ ਕਿੱਥੇ, ਉਹ ਕਿੰਨਾ ਲੱਗਿਆ ਕਿੰਨਾ ਨਹੀਂ ਲੱਗਿਆ।
ਹੈਲੋ, ਹਾਂਜੀ ਬਾਈ ਜੀ,
ਜੇ ਕੋਈ ਲੱਗਿਆ ਥੋੜ੍ਹਾ ਬਹੁਤਾ, ਉਹ ਵੀ ਮਾੜੇ ਕੰਮ ਕੀਤੇ ਨੇ, ਗਲਤ ਕੰਮ ਕੀਤੇ ਗਏ ਨੇ, ਜਿਹਦੇ ਵਿੱਚ ਵਗੈਰਾ ਪੈਸੇ ਦਾ ਘਪਲਾ ਜ਼ਿਆਦਾ ਕੀਤਾ ਗਿਆ, ਲੁੱਟ ਖਸੁੱਟ ਜ਼ਿਆਦਾ ਕੀਤੀ ਗਈ ਹੈ।
ਕਰਨੀ ਹੈ ਬਾਈ। ਉੱਧਰ ਲਾਉਣੀ ਆ ਆਪਣਾ ਜਿੱਧਰ ਗੋਗੇ ਕੇ ਕਰਨੀ ਹੈਗਾ,
ਥੋੜ੍ਹਾ ਪਿੰਡ 'ਤੇ ਪੈਸਾ ਲਾਇਆ ਗਿਆ, ਜ਼ਿਆਦਾ ਆਪਣੀਆਂ ਜੇਬਾਂ ਦੇ ਵਿੱਚ ਇਹਨਾਂ ਨੇ ਪਾ ਲਿਆ।
ਉਧਰਲੇ ਪਾਸੇ
ਹੁਣ ਉਹਦੀ ਇਨਕੁਆਇਰੀ ਅਸੀਂ ਕਰਵਾ ਰਹੇ ਹਾਂ।
ਜਿਹਦੇ ਰੂਪਾ ਡਾਕਟਰ ਰਹਿੰਦਾ, ਉਹ ਦੂਰਲੇ ਗਲੀ ਆ।
ਆਂਗਣਵਾੜੀ ਵਗੈਰਾ ਦੀ ਜੋ ਇਨਕੁਆਇਰੀ ਤਕਰੀਬਨ ਕੰਪਲੀਟ ਹੋ ਚੁੱਕੀ ਹੈ, ਪਰ ਅਜੇ ਉਹ ਮੇਰੇ ਖਿਆਲ ਕਾਗਜ਼ਾਂ ਵਿੱਚ ਹੀ ਬੰਦ ਪਈ ਆ, ਉਹਨਾਂ 'ਤੇ ਕੋਈ ਕਾਰਵਾਈ ਅਜੇ ਤੱਕ ਨਹੀਂ ਹੋਈ।
ਮੈਂ ਅੱਗੇ ਆ ਜਾਊਂਗਾ। ਹਾਂ, ਗਲੀ ਵਿਹਲੀ ਆ।
ਇਹ ਸੀ ਸਰਜੀਤ ਸਿੰਘ ਮੈਂਬਰ ਪੰਚਾਇਤ, ਜਿਹੜੇ ਕਿ ਸਰਕਾਰ ਬਾਰੇ ਅਤੇ ਕੁਝ ਜਿਹੜੀਆਂ ਪੁਰਾਣੀਆਂ ਪੰਚਾਇਤਾਂ ਵੱਲੋਂ ਕੁਝ ਘਪਲੇਬਾਜ਼ੀਆਂ ਕੀਤੀਆਂ ਗਈਆਂ ਨੇ ਜਾਂ ਕੋਈ ਪੈਸਾ ਟਕਾ ਪਹਿਲੇ ਖਾਧਾ ਗਿਆ ਆ, ਉਹਨਾਂ ਬਾਰੇ ਵਿਸਤਾਰ ਨਾਲ ਦੱਸ ਰਹੇ ਸੀ। ਤੁਸੀਂ ਸੁਣ ਰਹੇ ਸੀ ਸੇਵਾ ਸਿੰਘ ਸਰਪੰਚ ਵੱਲੋਂ, ਜਿਹੜਾ ਕਿ ਆਮ ਆਦਮੀ ਪਾਰਟੀ ਨੇ ਅਤੇ ਉਹਨਾਂ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਕੰਮ ਸ਼ੁਰੂ ਕਰ ਦਿੱਤੇ ਨੇ, ਜਿਹੜਾ ਕਿ ਬੇਟ ਏਰੀਆ ਦੇ ਵਿੱਚ ਅੱਜ ਦੇ ਦਿਨਾਂ ਤੱਕ ਕੋਈ ਪਹੁੰਚਿਆ ਨਹੀਂ ਸੀ 70 ਸਾਲਾਂ ਤੋਂ। ਇਹ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ, 17 ਸਾਲਾਂ ਤੋਂ ਖੰਡਰ ਬਣਿਆ ਹੋਇਆ ਸੀ, ਰੂੜੀਆਂ ਪਈਆਂ ਸੀ, ਇੱਥੇ ਕੋਈ ਵੜਨ ਨੂੰ ਤਿਆਰ ਨਹੀਂ ਸੀ। ਅੱਜ ਸੇਵਾ ਸਿੰਘ ਸਰਪੰਚ ਅਤੇ ਉਹਨਾਂ ਦੀ ਸਾਰੀ ਟੀਮ ਵੱਲੋਂ 17 ਸਾਲਾਂ ਦਾ ਕਬਜ਼ਾ ਛੁਡਵਾ ਕੇ ਸਫਾਈ ਕੀਤੀ ਗਈ ਹੈ ਅਤੇ ਉੱਥੇ ਇਹਨਾਂ ਨੇ ਪੈਲਸ ਮਨਜ਼ੂਰ ਕਰਵਾ ਲਿਆ ਆ। ਅਸੀਂ ਆਮ ਆਦਮੀ ਪਾਰਟੀ ਦਾ, ਉਹਨਾਂ ਨੇ ਕਿਹਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਅਤੇ ਅੱਗੇ ਤੁਹਾਨੂੰ ਦਿਖਾਵਾਂਗੇ ਹੋਰ ਜਿਹੜੇ ਅਗਾਂਹ ਪਿੰਡ ਦੇ ਵਿਕਾਸ ਹੋਣਗੇ। ਧੰਨਵਾਦ ਜੀ।